ਬੜੇ ਵੀਰਾਂ ਦਾ ਸਵਾਲ ਆ ਰਿਹਾ ਕਿ ਨਹਿਰਾਂ ਕਿਉਂ ਬੰਦ ਹੈ। ਦੇਖੋ ਵੀ, ਜਦੋਂ ਹੇਠਲੇ ਪਾਸੇ ਗੇਟ ਖੁੱਲ੍ਹਦੇ ਆ ਤਾਂ ਉਦੋਂ ਪੌਂਡ ਟੁੱਟ ਜਾਂਦਾ ਹੈ। ਪੌਂਡ ਟੁੱਟਣ ਕਰਕੇ ਤੁਸੀਂ ਦੇਖਿਆ ਉਹ ਸਾਹਮਣੇ ਨਿਸ਼ਾਨ, ਉਸ ਨਿਸ਼ਾਨ ਤੱਕ ਪਾਣੀ ਜਿਹੜਾ ਹੈਗਾ ਨਹਿਰਾਂ 'ਚ ਜਾਂਦਾ ਹੁੰਦਾ ਹੈ। ਨਹਿਰ 'ਚ ਆਪਣੇ ਆਪ ਹੀ ਪਾਣੀ ਪੈਣੋਂ ਘੱਟ ਜਾਂਦਾ ਹੈ। ਜੇ ਆਪਾਂ ਕੋਈ ਗੇਟ ਸਿੱਟ ਕੇ ਪੌਂਡ ਬਣਾਉਣੇ ਆ ਤਾਂ ਪਿਛਲੇ ਪਾਸੇ ਲੋਕ ਡੁੱਬਣਗੇ, ਇਹਦੇ ਕਰਕੇ ਜਿਹੜਾ ਹੈਗਾ ਪੌਂਡ ਨਹੀਂ ਬਣੇਗਾ। ਦੂਸਰੀ ਗੱਲ, ਸਭ ਤੋਂ ਵੱਡੀ ਗੱਲ, ਜਿਵੇਂ ਤੁਸੀਂ ਹੁਣੇ ਇੱਥੇ ਦੇਖਿਆ ਸੀ, ਅੱਗੇ ਦੇਖੋਗੇ ਕਿ ਅੱਜ ਅਸੀਂ ਕੀ ਸੀ ਕਿ ਲੱਡੂ ਵੀਰ ਦੀ ਮਾਤਾ ਦੀ ਮੌਤ ਹੋਈ ਹੈ ਤੇ ਫੁੱਲ ਪਾਉਣ ਗਏ ਸੀਗੇ, ਤਾਂ ਉਦੋਂ ਦੇਖਿਆ ਕਿ ਇਹ ਸਰਕਾਨੇ ਦੇਖੋ ਕਿੰਨੇ ਇਹ ਇਹਦੇ ਵਿੱਚ ਹੀ ਗੁਜ਼ਰ ਰਹੇ ਹੈ। ਜਦੋਂ ਹੜ੍ਹ ਵਾਲਾ ਪਾਣੀ ਹੁੰਦਾ ਹੈ, ਆਹ ਗੁਜ਼ਰ ਰਿਹਾ ਹੈ, ਹੜ੍ਹ ਦੇ ਪਾਣੀ ਦੇ ਵਿੱਚ ਦਰਖਤ, ਸਰਕੰਡਾ, ਕਾਈ, ਜਲਕੁੰਭੀ ਬਹੁਤ ਕੁਝ ਜਿਹੜਾ ਹੈਗਾ ਹੜ੍ਹ ਕੇ ਆਉਂਦਾ ਹੈ ਅਤੇ ਇਹ ਜਦੋਂ ਅੱਗੇ ਜਗ੍ਹਾ ਜਗ੍ਹਾ ਝਾਲ ਬਣੀਆਂ ਹੁੰਦੀਆਂ ਅਤੇ ਆਪਣੇ ਪੁਲ ਨੇ, ਉਹਨਾਂ ਪੁਲਾਂ ਦੇ ਵਿੱਚ ਜਾ ਕੇ ਫਸ ਜਾਂਦੀਆਂ। ਫਸਣ ਤੋਂ ਬਾਅਦ ਦੇ ਵਿੱਚ ਨਹਿਰ ਕਿਸੇ ਵੀ ਸਮੇਂ ਕਿਤੋਂ ਵੀ ਟੁੱਟ ਸਕਦੀ ਹੁੰਦੀ ਹੈ। ਇਹਦੇ ਨਾਲ ਨਾਲ ਆਹ ਜਿਹੜਾ ਸਿਲਟ ਆ ਰਹੀ ਹੈ, ਇਹ ਸਿਲਟ ਪਾਣੀ 'ਚ ਨਹਿਰ 'ਚ ਬੈਠ ਕੇ ਇਹ ਨਹਿਰ ਦਾ ਨੁਕਸਾਨ ਹੋਰ ਕਰਦੀ ਹੈ। ਤਾਂ ਕਹਿਣ ਦਾ ਮਤਲਬ ਹੈਗਾ ਕਿ ਭਾਵੇਂ ਕਿ ਨਹਿਰ ਕੋਈ ਬਹੁਤਾ ਪਾਣੀ ਨਹੀਂ ਖਿੱਚ ਰਹੀ ਹੁੰਦੀ, ਜਿੱਥੇ ਤਿੰਨ ਲੱਖ ਕਿਊਸਕ ਪਾਣੀ ਚੱਲ ਰਿਹਾ, ਉੱਥੇ ਜੇਕਰ ਉਹਦੇ ਵਿੱਚੋਂ ਥੋੜ੍ਹਾ ਪਾਣੀ ਨਹਿਰ 'ਚ ਵੀ ਚਲਾ ਜਾਏਗਾ ਤਾਂ ਹੜ੍ਹ ਨੂੰ ਕੋਈ ਫਰਕ ਨਹੀਂ ਪੈਣ ਵਾਲਾ। ਤਾਂ ਲੇਕਿਨ ਜੇ ਹੜ੍ਹਾਂ ਦੇ ਵਿੱਚ ਨਹਿਰ ਚਲਾਵਾਂਗੇ ਤਾਂ ਨਹਿਰ ਦੇ ਟੁੱਟਣ ਦਾ ਖਤਰਾ ਰਹਿੰਦਾ, ਨਹਿਰ 'ਚ ਸਿਲਟ ਜਮ੍ਹਾਂ ਹੋ ਜਾਂਦੀ ਹੈ ਅਤੇ ਇਹ ਜਿਹੜਾ ਹੈਗਾ ਪੌਂਡ ਵੀ ਟੁੱਟ ਜਾਂਦਾ, ਨਹਿਰ 'ਚ ਪਾਣੀ ਵੀ ਪੂਰਾ ਨਹੀਂ ਪੈਂਦਾ। ਇਹ ਧਿਆਨ ਰੱਖਣ ਵਾਲੀ।